ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਕਿੱਦਾਂ ਹੋ ਸਾਰੇ ਜਾਣੇ, ਠੀਕ ਠਾਕ ਹੋ ਭਾਈ? ਜਰੂਰ ਦੱਸਿਓ ਮੈਨੂੰ। ਸੋ ਇੱਕ ਰੀਲਸ ਬਣਾ ਰਹੀ ਹਾਂ ਮੈਂ, ਤੁਹਾਨੂੰ ਪਹਿਲਾਂ ਵੀ ਦੱਸ ਦਵਾਂ, ਵਿੱਚ ਵਿੱਚ ਵੀਡੀਓਜ਼ ਦੇ ਵੀ ਬੋਲਿਆ ਮੈਂ। ਜਿੰਨੇ ਵੀ ਤੁਸੀਂ ਸੋਹਣੇ ਸੋਹਣੇ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਉਹਨਾਂ ਨੂੰ ਇੱਕ ਨੂੰ ਚੱਕ ਕੇ। ਸੋ ਹੁਣ ਆਪਾਂ ਥੋੜ੍ਹਾ ਜਿਹਾ ਫੰਡਾ ਚੇਂਜ ਕਰਦੇ ਹਾਂ। ਜਿੰਨੇ ਜ਼ਿਆਦਾ ਮਤਲਬ ਕਿਸੇ ਇੱਕ ਪਰਸਨ ਦੇ ਜਿੰਨੇ ਜ਼ਿਆਦਾ ਕਮੈਂਟ ਹੋਵਾਂਗੇ, ਆਪਾਂ ਉਸ ਤੇ ਸਪੈਸ਼ਲ ਇੱਕ ਰੀਲ ਬਣਾ ਕੇ ਪਾਵਾਂਗੇ। ਸੋ ਜ਼ਰੂਰ ਜਿੰਨੇ ਜ਼ਿਆਦਾ ਕਮੈਂਟ ਹੁੰਦੇ ਕਰੋ। ਸੋ ਅੱਜ ਇੱਕ ਲੱਗੇ ਹਾਂ ਜੀ ਰੈਸਿਪੀ ਤੁਹਾਡੇ ਨਾਲ ਸ਼ੇਅਰ ਕਰਨ। ਸੋ ਜ਼ਰੂਰ ਦੱਸਣਾ ਤੁਸੀਂ ਕਿੱਦਾਂ ਦੀ ਲੱਗੀ ਆ ਉਹ ਰੈਸਿਪੀ। ਠੀਕ ਹੈ ਜੀ, ਫਿਰ ਕਰਦੇ ਹਾਂ ਜੀ ਫਿਰ ਰੈਸਿਪੀ ਦੀ ਆਪਾਂ ਸਟਾਰਟਿੰਗ। ਠੀਕ ਹੈ, ਇਹ ਘੀਆ ਸੀਗੀ, ਦੇਖੋ ਮਤਲਬ ਸੌਫਟ ਜੀ। ਇਹਨੂੰ ਇਸ ਤਰ੍ਹਾਂ ਆਪਾਂ ਨੇ ਕੱਟ ਲਿਆ ਸਲਾਈਸਿਸ ਦੇ ਵਿੱਚ। ਜਿੰਨੀ ਵੀ ਤੁਸੀਂ ਉਹ ਰੈਸਿਪੀ ਬਣਾਉਣਾ ਚਾਹੁੰਦੇ ਹੋ, ਜਦ ਤੁਸੀਂ ਲਾਸਟ ਤੱਕ ਦੇਖਣੀ ਹੈ ਨਾ, ਤੁਸੀਂ ਆਪ ਹੀ ਸਮਝ ਲੈਣਾ, ਲੈ ਐਦਾਂ ਸੀ, ਇਹ ਤਾਂ ਬਹੁਤ ਈਜ਼ੀ ਸੀ। ਲੇਕਿਨ ਹਾਂ, ਇੱਕ ਗੱਲ ਬਹੁਤ ਜ਼ਿਆਦਾ ਜ਼ਰੂਰੀ ਆ, ਤੁਹਾਨੂੰ ਪਤਾ ਕਿ ਇਹ ਸਿਹਤ ਲਈ ਬਹੁਤ ਜ਼ਿਆਦਾ ਫਾਇਦੇਮੰਦ ਆ, ਰਾਈਟ ਹੈ। ਜਿਵੇਂ ਹਾਰਟ ਦੇ ਪੇਸ਼ੈਂਟ ਹੋ ਗਏ, ਵੈਸੇ ਵੀ ਹੋਰ ਪ੍ਰਕਾਰ ਦੇ ਜਿੰਨਿਆਂ ਨੂੰ ਵੀ ਪ੍ਰੋਬਲਮਸ ਵਗੈਰਾ ਹੁੰਦੀਆਂ, ਉਹਨਾਂ ਲਈ ਇਹ ਬਹੁਤ ਜ਼ਿਆਦਾ ਹੈਗੀ ਹੈ ਜਿਹੜੀ ਆਪਣੀ ਲੌਕੀ ਫਾਇਦੇਮੰਦ ਆ। ਲੇਕਿਨ ਇਹ ਖਾਣ ਦੇ ਵਿੱਚ ਵੀ ਉਨੀ ਵਧੀਆ ਨਹੀਂ ਹੁੰਦੀ। ਕਹਿਣ ਦਾ ਭਾਵ ਆਏਂ ਆ, ਅੱਜ ਇੱਕ ਨਿਊ ਰੈਸਿਪੀ ਟਰਾਈ ਕਰਨ ਲੱਗੀ ਹਾਂ ਮੈਂ। ਦੇਖਦੇ ਹਾਂ ਪਸੰਦ ਆਉਂਦੀ ਸਭ ਨੂੰ, ਕਿਉਂਕਿ ਜੇ ਇਸ ਤਰ੍ਹਾਂ ਬਣਾਉਂਗੇ ਆਪਾਂ ਤਾਂ ਇੱਕ ਨੰਬਰ ਬਣੂਗੀ। ਮੂੰਹ ਦੇ ਵਿੱਚ ਪਹਿਲਾਂ ਹੀ ਪਾਣੀ ਆਈ ਜਾਂਦਾ ਹੈ ਜੀ। ਸੋ ਪਤਾ ਤੁਹਾਨੂੰ, ਸਲਾਈਸਿਸ ਕੱਟ ਲਏ ਆਪਾਂ ਨੇ। ਹੁਣ ਕੀ ਕਰਨਾ ਇਹਦੇ ਵਿੱਚ, ਪਹਿਲਾਂ ਪਾਵਾਂਗੇ ਜੀ ਆਪਾਂ ਥੋੜਾ ਸਾ ਨੂਣ, ਠੀਕ ਹੈ, ਹਲਦੀ ਚੰਗੀ ਤਰ੍ਹਾਂ ਐਨ ਹਲਦੀ ਵੀ ਪਾਤੀ। ਫਿਰ ਆਪਾਂ ਪਾਵਾਂਗੇ ਜੀ ਇਹਦੇ 'ਚ ਪਟਾਰੇ 'ਚੋਂ ਲਾਲ ਮਿਰਚ, ਠੀਕ ਹੈ। ਫਿਰ ਪਾਵਾਂਗੇ ਜੀ ਅਸੀਂ ਬੇਸਣ, ਠੀਕ। ਹੁਣ ਇਹਨੂੰ ਐਨ ਚੰਗੀ ਤਰ੍ਹਾਂ ਅਸੀਂ ਪਹਿਲਾਂ ਨਾ ਕਰਾਂਗੇ ਮਿਕਸ। ਮੇਰੇ ਤੇ ਇੱਕ ਹੱਥ ਨਾਲ ਹੁੰਦਾ ਨਹੀਂ, ਪਹਿਲਾਂ ਮੈਂ ਜੀ ਇਹਨੂੰ ਮਿਕਸ ਕਰ ਲਵਾਂ। ਕਰ ਲਿਆ ਜੀ ਮਿਕਸ। ਹੁਣ ਇਹਨੂੰ ਆਪਾਂ ਨੇ ਦਸ ਮਿੰਟ ਰੱਖਣਾ ਵੀ ਆ, ਤਾਂ ਕਿ ਜਿਹੜੇ ਇਹਦੇ ਵਿੱਚ ਹਲਦੀ ਪਈ ਆ, ਨੂਣ ਪਿਆ, ਥੋੜਾ ਜਿਹਾ ਅਬਜ਼ੌਰਬ ਕਰ ਲਵੇ ਇਹ, ਤੇ ਫਿਰ ਇਹ ਕਾਲਾ ਵੀ ਹੋ ਸਕਦਾ। ਤਾਂ ਇਸ ਕਰਕੇ ਆਪਾਂ ਇੱਕ ਨਿੰਬੂ ਦਾ ਰਸ ਇਹਦੇ ਪਰ ਐਨ ਚੰਗੀ ਤਰ੍ਹਾਂ ਨਿਚੋੜਾਂਗੇ, ਠੀਕ ਹੈ।
ਨਿੰਬੂ ਨਿਚੋੜਤਾ, ਕਿਉਂਕਿ ਤੁਹਾਨੂੰ ਪਤਾ ਵੀ ਇੱਕ ਹੱਥ ਨਾਲ ਕੈਮਰਾ ਫੜਨਾ ਹੁੰਦਾ ਤਾਂ ਇਸ ਕਰਕੇ ਥੋੜ੍ਹਾ ਡਿਫੀਕਲਟ ਹੁੰਦਾ। ਥੋੜ੍ਹਾ ਜਿਹਾ ਪਾਵਾਂਗੇ ਜੀ ਅਸੀਂ ਪਾਣੀ। ਹੁਣ ਇਹਨੂੰ ਫੇਰ ਮਿਕਸ ਕਰਾਂਗੇ, ਫਿਰ ਇਹਨੂੰ ਦਸ ਮਿੰਟ ਦੇ ਲਈ ਅਸੀਂ ਢੱਕ ਕੇ ਢੱਕ ਕੇ ਰੱਖ ਦੇਣਾ। ਹੋ ਗਏ ਜੀ ਦਸ ਮਿੰਟ, ਕਰਦੇ ਹਾਂ ਜੀ ਆਪਾਂ ਚੈੱਕ। ਦੇਖੋ, ਜਮਾ ਵੀ ਇਹ ਕਾਲੀਆਂ ਨਹੀਂ ਹੋਈਆਂ, ਠੀਕ ਹੈ। ਤੇ ਇੱਧਰ ਅਸੀਂ ਥੋੜ੍ਹਾ ਜਿਹਾ ਧਰਿਆ ਆਇਲ ਗਰਮ ਹੋਣ ਲਈ। ਐਨ ਚੰਗੀ ਤਰ੍ਹਾਂ ਇਹਨੂੰ ਪਹਿਲਾਂ ਫਿਰ ਲਾ ਲਵਾਂ। ਇਹ ਆਪਣਾ ਸਰੋਂ ਦਾ ਤੇਲ ਹੈ, ਠੀਕ ਹੈ, ਘਰ ਦਾ ਜਿਹੜਾ ਕੀ ਹੈਗਾ। ਇਹ ਹੋ ਗਿਆ ਜੀ ਆਪਣਾ ਗਰਮ। ਫਿਰ ਆਪਾਂ ਹੁਣ ਇੱਕ ਚੱਕਦੇ ਹਾਂ, ਠੀਕ ਹੈ, ਐਨ ਚੰਗੀ ਤਰ੍ਹਾਂ ਇਸ ਸਾਈਡ ਰੱਖਦੇ ਇਹਨਾਂ ਨੂੰ ਤਾਂ ਕਿ ਇਹ ਐਨ ਚੰਗੀ ਤਰ੍ਹਾਂ ਨਾ ਜੀ ਜਿਹੜੇ ਕ੍ਰਿਸਪੀ ਹੋ ਜਾਣ। ਇਹਨਾਂ ਨੂੰ ਜੀ ਵਿੱਚ ਹੀ ਕਿਤੇ ਐਡ ਬਾਅਦ ਵਿੱਚ ਕਰ ਦਾਂਗੇ ਮੈਂ, ਠੀਕ ਹੈ, ਪਹਿਲਾਂ ਇਹਨਾਂ ਨੂੰ ਹੋ ਜਾਣ ਦੋ। ਇਸ ਤਰ੍ਹਾਂ ਜੀ ਹੁਣ ਆਪਾਂ ਨੇ ਇਹਨੂੰ ਕਰ ਦੇਣਾ ਸਾਰੀ ਕ੍ਰਿਸਪੀ ਜੀ ਬਣਾਉਣੇ ਆ ਇਹ। ਹਲੇ ਵੀ ਦੇਖੋ ਥੋੜੀ ਜਿਹੀ ਬੇਸਣ ਦੀ ਕਮੀ ਆ, ਇਸ ਕਰਕੇ ਥੋੜਾ ਥੋੜਾ ਬੇਸਣ ਹਲੇ ਵੀ ਇਹਦੇ ਉੱਪਰ ਆਪਾਂ ਲਾਇਆ ਲਾਇਆ ਜਾ ਸਕਦਾ ਚੰਗੀ ਤਰ੍ਹਾਂ। ਬੇਸਣ ਦੀ ਕਮੀ ਨਹੀਂ ਰਹਿਣੀ ਦੇਣੀ, ਕਿਉਂਕਿ because ਥੋੜੇ ਜਿਹੇ ਕ੍ਰਿਸਪੀ ਜਿਹੇ ਬਣਾਉਣੇ ਆਪਾਂ ਨੇ ਇਹ, ਠੀਕ ਆ, ਤਾਂ ਕਿ ਮੂੰਹ 'ਚ ਕਰਚ ਕਰਚ ਜੀ ਹੋਵੇ, ਤੁਹਾਨੂੰ ਸਵਾਦ ਆਵੇ। ਐਦਾਂ ਗੱਲ ਸਾਰੀ।
ਚਲੋ ਜੀ, ਸਾਰਿਆਂ ਪਰ ਲੱਗ ਗਿਆ ਐਨ ਚੰਗੀ ਤਰ੍ਹਾਂ। ਥੋੜੀ ਦੇਰ ਉਧਰ ਤੋਂ ਵੀ ਪੱਕਣ ਦਿਓ, ਫਿਰ ਇਹਨਾਂ ਨੂੰ ਆਪਾਂ ਨੇ ਪਲਟਾ ਦੇਣਾ। ਹੁਣ ਆਪਾਂ ਨੇ ਇਹਨਾਂ ਨੂੰ ਵੀ ਇੱਧਰ ਨੂੰ ਪਲਟਾ ਦੇਣਾ, ਠੀਕ ਹੈ, ਤਾਂ ਕਿ ਇਹ ਐਨ ਚੰਗੀ ਤਰ੍ਹਾਂ ਨਾ ਜਿਹੜੇ ਕ੍ਰਿਸਪੀ ਹੋ ਜਾਣ ਵਧੀਆ ਢੰਗ ਦੇ ਨਾਲ। ਇੱਧਰ ਕੀ ਕਰਿਆ ਮੈਂ, ਥੋੜਾ ਜਿਹਾ ਚੇਂਜ ਕਰਤਾ, ਕਿਉਂਕਿ ਇਹ ਰੈਸਿਪੀ ਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜੇ ਤੁਸੀਂ ਕੁੱਕਰ 'ਚ ਬਣਾਓਗੇ ਤਾਂ ਵਧੀਆ ਬਣੂਗੀ, ਠੀਕ ਹੈ। ਇਹ 'ਚ ਆਇਲ ਆਪਾਂ ਨੇ ਦਿੱਤਾ ਪਾ ਤੇ ਇੱਧਰ ਮਿੱਠੀ ਮਿੱਠੀ ਗੈਸ ਰਹੀ ਹੈ ਚੱਲ, ਤਾਂ ਕਿ ਇਹ ਐਨ ਕੜਕ ਜੇ ਹੋ ਜਾਣ, ਜਦ ਤੁਹਾਡੇ ਮੂੰਹ 'ਚ ਜਾਵੇ ਕਰਚ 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 ਹੋ ਜਾਵੇ। ਸੋ ਆਇਲ ਸਾਡਾ ਹੋ ਗਿਆ ਹੈ ਜੀ ਗਰਮ। ਇਹਦੇ ਵਿੱਚ ਪਾਵਾਂਗੇ ਜੀ ਥੋੜੇ ਸੇ ਮਸਾਲੇ। ਮਸਾਲਿਆਂ ਦੇ ਵਿੱਚ ਕੀ ਕੀ ਆ ਇਸ਼ੋ? ਦਾਲਚੀਨੀ ਆ ਜੀ, ਕੜ ਪੱਤਾ ਪਿਆ ਜੀ, ਕੜੀ ਪੱਤਾ ਕਿਆ ਹੋ ਗਿਆ ਸੀਗਾ ਜੀ, ਠੀਕ ਹੈ। ਤੇ ਕਹਿਣ ਦਾ ਭਾਵ ਕਾਲੀਆਂ ਮਿਰਚਾਂ ਤੇ ਹੋਰ ਵੀ ਖਾਸਾ ਕੁਛ ਹੈ ਇਸ ਦੇ ਵਿੱਚ, ਹੋਰ ਪਾਵਾਂਗੇ ਆਪਾਂ। ਠੀਕ, ਇੱਕ ਕਾਲੀ ਮਿਰਚ ਪਈ ਆ ਜੀ ਇੱਥੇ, ਇਹ ਵੀ ਯੂਜ਼ ਕਰ ਸਕਦੇ ਹਾਂ, ਇਹ ਵੀ ਆਪਾਂ ਯੂਜ਼ ਤਾਂ ਕਰ ਹੀ ਸਕਦੇ ਹਾਂ। ਓਕੇ, ਤੇ ਦਾਲਚੀਨੀ ਦਾ ਥੋੜਾ ਜਿਹਾ ਫਲੇਵਰ ਹੋ ਗਿਆ ਜੀ, ਠੀਕ ਹੈ, ਹੋ ਗਿਆ ਜੀ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇਸ ਤਰ੍ਹਾਂ ਚੌਪ ਕੀਤੇ ਹੋਏ ਪਿਆਜ਼, ਕਰਾਂਗੇ ਜੀ ਇਹਨੂੰ ਮਿਕਸ। ਥੋੜੀ ਦੇਰ ਦੇਵਾਂਗੇ ਜੀ ਇਹਨਾਂ ਨੂੰ ਪੱਕਣ। ਥੋੜੇ ਜਿਹੇ ਗਏ ਇਹ ਪੱਕ। ਹੁਣ ਇਹਨਾਂ ਵਿੱਚ ਪਾਵਾਂਗੇ ਜੀ ਨਮਕ, ਜਿਹੜਾ ਕਿ ਆਪਣੇ ਸਵਾਦ ਅਕੋਰਡਿੰਗ ਪਊਗਾ, ਠੀਕ, ਜ਼ਿਆਦਾ ਨਹੀਂ ਪਾਉਣਾ ਆਪਾਂ ਨੇ। ਕਰ ਦਿਓ ਜੀ ਇਹਨਾਂ ਨੂੰ ਮਿਕਸ ਚੰਗੀ ਤਰ੍ਹਾਂ, ਲੈਣ ਦਿਓ ਜੀ ਜਦ ਤੱਕ ਭੁੱਜ। ਮਸਾਲਾ ਸਾਡਾ ਹੋ ਗਿਆ ਜੀ, ਥੋੜੀ ਜਿਹੀ ਰਹਿ ਗਈ ਜੀ ਇਹਨੂੰ ਕਸਰ। ਹੋ ਗਿਆ ਜੀ ਸਾਡਾ ਜਿਹੜਾ ਪਿਆਜ਼ ਐਨ ਚੰਗੀ ਤਰ੍ਹਾਂ। ਹੁਣ ਪਾਵਾਂਗੇ ਜੀ ਉਹਦੇ ਵਿੱਚ ਹਲਦੀ, ਓਕੇ। ਪਾਵਾਂਗੇ ਜੀ ਥੋੜਾ ਸਾ ਇਹ ਧਨੀਆ ਪਾਊਡਰ ਜਿਹੜਾ ਬਣਾਇਆ ਆਪਾਂ ਨੇ ਘਰੇਲੂ। ਹੋਰ ਤਾਂ ਕੁਛ ਨਹੀਂ ਪਾਉਣਾ, ਲੇਕਿਨ ਆਹ ਮਿਰਚਾਂ ਦੀਆਂ ਡੰਡੀਆਂ ਤੋੜ ਕੇ ਜ਼ਰੂਰ ਆਪਾਂ ਪਾਵਾਂਗੇ ਵਿੱਚ। ਤੇ ਆਹ ਹੈਗਾ ਜੀ ਆਪਣਾ ਟਮਾਟਰ ਤੇ ਅਦਰਕ ਦਾ ਪੇਸਟ। ਕਰਾਂਗੇ ਜੀ ਇਹਨੂੰ ਚੰਗੀ ਤਰ੍ਹਾਂ ਐਨ। ਸਾਰਾ ਕੁਝ ਤਾਂ ਦਿੱਤਾ ਪਾ, ਥੋੜਾ ਜਿਹਾ ਮਸਾਲਾ ਲੱਗ ਗਿਆ ਜੀ ਥੱਲੇ ਲੱਗਣ, because ਹਲਦੀ ਕਰਕੇ। ਹੁਣ ਪਾਵਾਂਗੇ ਜੀ ਇਹਦੇ ਚ ਪਾਣੀ, ਤਾਂ ਕਿ ਇਹ ਚੰਗੀ ਤਰ੍ਹਾਂ ਨਾਲ ਜਿਹੜਾ ਰਿੱਝ ਸਕੇ।
ਓ sorry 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 sorry, ਇੱਕ ਗੱਲ ਤਾਂ ਸਕਿਪ ਹੀ ਹੋ ਗਈ ਸੀਗੀ, ਉਹ ਇਹ ਹੈ ਕਿ ਆ ਮੋਟੀਆਂ ਮੋਟੀਆਂ ਮਿਰਚਾਂ ਕੱਟ ਕੇ ਰੱਖੀਆਂ, ਜਿਨ੍ਹਾਂ ਨੂੰ ਲੋੜ ਹੋਊ ਖਾ ਲੂ, ਜਿਨ੍ਹਾਂ ਨੂੰ ਨਹੀਂ ਲੋੜ ਹੋਊ ਕੱਢ ਕੇ ਆਪਣਾ ਸਾਈਡ ਤੇ ਰੱਖ ਦੂ, ਕਿਉਂਕਿ ਇੰਨੀਆਂ ਸਪਾਈਸੀਆਂ ਵੀ ਨਹੀਂ ਹੈਗੀਆਂ, ਸੋ don't worry. ਹੁਣ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਦੋ ਗਲਾਸ ਸਮਝ ਲਓ ਪਾਣੀ ਦੇ, ਠੀਕ। ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮਿਕਸ ਕਰ ਲਵਾਂ ਮੈਂ, ਕਿਉਂਕਿ ਆਪਾਂ ਨੇ ਜ਼ਿਆਦਾ ਤਰੀ ਵਾਲੀ ਨਹੀਂ ਬਣਾਣੀ, ਸੋ ਇਸ ਕਰਕੇ ਹੁਣ ਆਪਾਂ ਬਾਰੀ ਬਾਰੀ ਸਿਰ ਇਹਨਾਂ ਨੂੰ ਇਸ ਦੇ ਵਿੱਚ ਛੱਡਾਂਗੇ। ਹੁਣ ਆਪਾਂ ਨੇ ਲਗਾ ਦੇਣਾ ਜੀ ਕੁੱਕਰ, ਦੇਖਦੇ ਹਾਂ ਫਿਰ ਕੀ ਬਣਦਾ। ਸੋ ਹੋ ਗਿਆ ਸੀ ਇੱਕ ਧੋਖਾ, ਧੋਖਾ ਕੁਛ ਏਦਾਂ ਹੋ ਗਿਆ, ਮੇਰਾ ਵੀ ਮੂੰਹ ਚੱਲਦਾ ਹੋਣਾ। ਉਹ ਕੁਛ ਏਦਾਂ, ਮੈਂ ਥੋੜੀ ਦੇਰ ਰੈਸਟ ਕਰਨ ਲੱਗ ਗਈ, ਮੈਂ ਸੌਂ ਗਈ, ਜਦ ਨੂੰ ਦੇਖਿਆ ਕੁੱਕਰ ਖਾਲੀ ਵੀ ਕਰਤਾ ਇਹਨਾਂ ਨੇ, ਖਾ ਕੇ ਨਿਬੇੜ ਵੀ ਦਿੱਤਾ। ਪਰ ਹਾਂ, ਇੱਕ ਬੈਸਟ ਗੱਲ ਇਹ ਹੈ ਕਿ ਕਹਿੰਦੇ ਸਬਜ਼ੀ ਬਹੁਤ ਸਵਾਦ ਸੀ। ਚਲੋ ਸਵਾਦ ਉਹ ਡਿਸ਼ ਜਿਹੜੀ ਮੈਂ ਕਹਿੰਦੀ ਹਾਂ ਸਬਜ਼ੀ ਦੇ ਰੂਪ ਵਿੱਚ ਵੀ ਅਸੀਂ ਯੂਜ਼ ਕਰ ਸਕਦੇ। ਕਹਿਣ ਦਾ ਮਤਲਬ ਐਦਾਂ, ਉਹ ਸਵਾਦ ਆ ਬੇਸ਼ੱਕ ਬੇਸਵਾਦ ਆ, ਠੀਕ ਆ, ਜਦ ਤੁਸੀਂ ਉਹਨੂੰ ਟਰਾਈ ਕਰੋਗੇ ਇਸ ਤਰ੍ਹਾਂ, ਕਿਉਂਕਿ ਆਪਾਂ ਲੌਕੀ ਤਾਂ ਖਾਂਦੇ ਹੀ ਆ, ਜਦ ਆਪਾਂ ਉਸ ਤਰ੍ਹਾਂ ਬਣਾਵਾਂਗੇ ਖਾਵਾਂਗੇ ਫਿਰ ਤੁਹਾਡੀ ਅਸਲ ਸੱਚਾਈ ਉਹ ਨਿਕਲ ਕੇ ਆਊਗੀ ਬਾਹਰ ਵੀ ਹਾਂ ਜੈਸਮੀਨ ਐਦਾਂ ਕਰ ਲੈਂਦੀ ਤਾਂ ਜ਼ਿਆਦਾ ਬੈਸਟ ਤਾਂ, ਜੇ ਤੂੰ ਐਦਾਂ ਕਰ ਲੈਂਦੀ ਤਾਂ ਹੋਰ ਬੈਸਟ ਸੀ। ਉਸ 'ਚ ਮੈਨੂੰ ਖੁਸ਼ੀ ਹੋਊਗੀ ਕਿ ਹਾਂ ਤੁਸੀਂ ਟਰਾਈ ਤਾਂ ਕੀਤੀ ਜੋ ਮੈਂ ਚੀਜ਼ ਦੱਸੀ, ਠੀਕ ਆ। ਸੋ ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਰੱਖੇ ਤੇ ਦੁੱਖ ਤਕਲੀਫਾਂ ਤੋਂ ਮੇਰਾ ਮਾਲਕ ਹਮੇਸ਼ਾ ਹੀ ਤੁਹਾਨੂੰ ਦੂਰ ਰੱਖੇ। ਚੱਲਦੇ ਆ ਜੀ ਮੰਮੀ ਦੇ ਕੋਲ, ਲੱਗੇ ਹੋਏ ਆ ਅੱਜ ਸਬਜ਼ੀ ਦੀ ਤਿਆਰੀ ਕਰਨ। ਆ ਕਿਹੜੇ ਟਾਈਮ ਦੀ ਉਹ ਆ ਗਈ ਕੁੱਕੜੀ? ਹੁਣੀ ਦਾ ਮੌਸਮ ਆ ਮੰਮੀ।
ਹੋਰ ਕਿਆ, ਡੰਗਰ ਗਰਮੀਆਂ ਚ ਹੁੰਦੀਆਂ।
ਹਾਂ ਰਾਈਟ, ਬਿਲਕੁਲ।
ਇਹ ਵੀ ਬਸ ਪਾਗਲ ਨੇ।
ਉਹ ਚੱਲ ਕੋਈ ਗੱਲ ਨਹੀਂ, ਗਰਮੀ ਆ, ਥੋੜਾ ਜਿਹਾ ਫਰਕ ਤਾਂ ਪੈ ਹੀ ਜਾਂਦਾ। ਸਤਿ ਸ੍ਰੀ ਅਕਾਲ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ
ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ।
ਮੰਮੀ, ਬੂਬੂ ਕਦ ਆਊਗੀ?
ਬੂਬੂ ਆ ਜੂਗੀ, ਹੁਣ ਮਜਬੂਰੀਆਂ 'ਚ ਫਸੀ ਵੀ ਹੈ ਬੂਬੂ।
ਕੰਮ ਬਹੁਤ ਕਰਾਉਂਦੀ ਆ ਚਾਚਾ ਕਹਿੰਦਾ ਉੱਥੇ ਕਿਸੇ ਦੁਕਾਨ 'ਚ ਵੜ ਜਾਵੇ, ਨਿਕਲਦੀ ਉਹ ਨਹੀਂ। ਦੱਸ
ਵਧੀਆ, ਥੋੜਾ ਜਿਹਾ ਕੋਲ ਰਹਿ ਕੇ ਚਾਚੇ ਨੂੰ ਪਤਾ ਲੱਗਣਾ ਚਾਹੀਦਾ ਲਗਾਤਾਰ।
ਮੈਂ ਤਾਂ ਕਹਿੰਦਾ ਮੈਂ ਤਾਂ ਤੰਗ ਆ ਗਿਆ।
ਚੱਲ ਕੋਈ
ਮੈਂ ਕਿਹਾ ਚਾਚੇ ਅਸੀਂ ਵੀ ਇੰਨਾ ਤੰਗ ਕਰਦੇ ਹੁੰਦੇ, ਤੇ ਚਾਚਾ ਕਹਿੰਦਾ ਨਾ ਤੁਸੀਂ ਤਾਂ ਇੰਨਾ ਤੰਗ ਕਰਿਆ ਹੀ ਨਹੀਂ ਜਿੰਨਾ ਹੁਣ ਇਹ ਕਰ ਰਹੀ ਆ। ਦੱਸ।
ਚੱਲ ਕੋਈ ਗੱਲ ਨਹੀਂ।
ਹੂੰ ਕਹਿੰਦੇ ਕਈ ਵਾਰ ਤਾਂ ਜੀ ਕਰਦਾ ਬਸ ਮੈਂ ਝਿੜਕ ਦੇਵਾਂ, ਮੈਂ ਮੈਂ ਕੁੱਟਣਾ ਫੜ ਲਾਂ। ਫਿਰ ਕਹਿੰਦਾ ਮੈਨੂੰ ਐ ਹੁੰਦਾ ਚੱਲ ਕਾਹਨੂੰ ਰੋਊਗੀ, ਤਰਸ ਆਉਂਦਾ ਮੈਨੂੰ। ਹਾਂ, ਕਿਆ ਸਬਜ਼ੀ ਬਣਾਉਣ ਲੱਗੇ?
ਸਬਜ਼ੀ ਸ਼ਿਮਲਾ ਮਿਰਚ ਦਿਖਦਾ ਨੀ ਤੁਹਾਨੂੰ?
ਨਹੀਂ, ਆਲੂ ਇਹ ਦਿਖ ਰਹੇ ਆ ਉੱਪਰ ਉੱਪਰ ਤੇ।
ਥੱਲੇ ਪਈ ਸ਼ਿਮਲਾ ਮਿਰਚ।
ਅੱਛਾ, ਅੱਛਾ, ਏਦਾਂ ਕਰਿਓ ਫਿਰ, ਆ ਛਿਲਕ ਨਾ ਗੇਰਿਓ।
ਤਾਂ ਸਿਰ ਚ ਮਾਰ ਲਈ।
ਮਾਰ ਲਾਂਗੀ। ਕਿਆ ਪਤਾ ਜਿਹੜਾ ਤੁਸੀਂ ਕਹਿੰਦੇ ਤੇਰਾ ਦਿਮਾਗ ਨਹੀਂ ਚੱਲਦਾ ਗਰਮੀ।
ਕਿਆ ਕਰਨੇ ਆ ਤੇ?
ਆਹ ਛਿਲਕ ਰੱਖਣਾ, ਇੱਕ ਰੈਸਿਪੀ ਟਰਾਈ ਕਰਕੇ ਦੇਖਣੀ।
ਛਿਲਕੇ ਦੀ ਕਿਆ ਰੈਸਪੀ ਬਣਨੀ ਹੈ?
ਇਹ ਯਾਰ ਸੁਖੋ, ਤੂੰ ਮਾੜੀ ਜੀ ਖੜਤਾ ਸਹੀ ਯਾਰ, ਜਾਨੇ ਮਨ।
ਪਤਾ ਨਹੀਂ ਕਿਆ ਕਿਆ ਕਰ ਜਾਂਦੀ।
ਕਰਕੇ ਦਿਖਾਉਂਗੀ ਮੈਂ, ਕੁਛ ਨਾ ਕੁਛ ਤਾਂ ਕਰੂੰਗੀ ਉਹ। ਆਏ ਟੈਨਸ਼ਨ ਨਹੀਂ ਲਈਦੀ ਹੁੰਦੀ, ਕੋਈ ਤਾਂ ਕਰਾ ਕਰੂੰਗੀ ਉਹ।
ਕੋਈ ਤਾਂ ਕੋਲ ਕਰੂੰਗਾ।
ਆਹੋ ਫੇਰ
ਹੂੰ।
ਆਏ ਕਰਾਂਗੇ ਨਾ, ਇਹਨੂੰ ਬਣਾ ਲਾਂਗੇ ਆਪਾਂ। ਹਰੀ ਵਾਲੀ ਆਂਟੀ ਜੇ ਤਾਂ ਉਰੇ ਕਿਤੇ ਫਰੀ ਫਰੂ ਫਿਰਦੀ ਹੋਈ, ਹਾਕ ਮਾਰ ਲਾਂਗੇ। ਜੇ ਉਹ ਨਹੀਂ ਮਿਲੀ, ਫਿਰ ਆਪਾਂ ਹੀ ਖਾ ਕੇ ਸਾਰ ਲਾਂਗੇ।
ਚੱਲ ਕੋਈ ਨਾ।
ਰਾਈਟ?
ਹਾਂ, ਇਸ ਵੇਲੇ ਫਿਰਦੇ ਤਾਂ ਹੁੰਦਾ ਇੱਧਰ, ਬਾਕੀ ਹੁਣ ਪਤਾ ਨਹੀਂ।
ਹਾਂ, ਫਿਰ ਮੈਨੂੰ ਥੋੜੀ ਜਿਹੀ ਤੁਹਾਡੀ ਹੈਲਪ ਦੀ ਲੋੜ ਹੈ।
ਹੂੰ।
ਪਲੀਜ਼ ਕਰ ਸਕਦੇ ਹੋ ਜੇ ਟਾਈਮ ਹੈ?
ਕਿਆ?
ਥੋੜੀ ਜਿਹੀ ਹੈਲਪ ਦੀ ਲੋੜ ਹੈ, ਜਾਂ ਕੈਮਰਾ ਫੜ ਲਿਓ ਜਾਂ ਮੈਂ ਜਿਵੇਂ ਇੰਸਟਰਕਸ਼ਨਸ ਦਈ ਜਾਊਂਗੀ ਉਵੇਂ ਕਰ ਲਿਓ। ਕਰਨਾ ਕੁਛ ਨਹੀਂ, ਜ਼ਿਆਦਾ ਕੁਛ ਨਹੀਂ ਕਰਨਾ ਹੈਗਾ, ਥੋੜਾ ਜਿਹਾ ਹੀ ਕਰਨਾ ਹੈ। ਆ ਜਾਓ।
ਹੁਣ ਤਾਂ ਪਤਾ ਨਹੀਂ ਕਿਆ ਕਰਨਾ, ਜਿਵੇਂ ਡੰਗਰ ਚੋਣੇ ਆ।
ਮੰਮੀ, ਸਿਰਫ ਪੰਜ ਛੇ ਮਿੰਟ।
ਚੱਲ ਛੇਤੀ।
ਚਲੋ ਫਿਰ ਆ ਜਾਓ। ਚਲੋ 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 ਚਲੋ। That's like my mommy. So ਮੇਰਾ ਇੱਕ ਉਹ ਹੈ ਜੀ, ਮੈਂ ਚੱਪਲਾਂ ਖੋਲ ਕੇ ਰਸੋਈ ਦੇ ਵਿੱਚ ਵੜਦੀ ਹਾਂ। ਬਾਕੀ ਮੈਨੂੰ ਪਤਾ ਨਹੀਂ ਆ, ਸਾਡੇ ਮਖਿਆਲ ਨੇ ਬਹੁਤ ਬੁਰਾ ਹਾਲ ਕਰਿਆ ਵਾ। ਜਿੰਨੇ ਮਰਜ਼ੀ ਸਫਾਈ ਕਰ ਲਓ, ਸਾਡੇ ਮਖਿਆਲ ਆਉਂਦਾ ਹੀ ਰਹਿੰਦਾ। ਸੋ ਪਹਿਲਾਂ ਸਮਾਨ ਥੋੜ੍ਹਾ ਜਿਹਾ ਸਮੇਟ ਲਵਾਂ, ਫਿਰ ਮਿਲਦੀ ਹਾਂ। ਕਰ ਲਈ ਜੀ ਤਿਆਰੀ ਆਪਾਂ ਨੇ, ਠੀਕ ਆ। ਮੰਮੀ, ਪਹਿਲਾਂ ਉਧਰ ਮਾੜਾ ਜਿਹਾ ਉਹ ਬੰਦ ਕਰਿਓ ਉੱਪਰ ਤੇ ਮਸ਼ੀਨ। ਵੈਰੀ ਗੁੱਡ। ਠੀਕ ਹੈ, ਇਹ ਛਿਲਕੇ ਜਿਹੜੇ ਆਪਾਂ ਨੇ ਮੰਮੀ ਨੇ ਛਿੱਲੇ ਸੀਗੇ, ਇਹਨਾਂ ਨੂੰ ਐਨ ਚੰਗੀ ਤਰ੍ਹਾਂ ਧੋਤਾ ਸੀਗਾ। ਮੰਮੀ, ਇਹਨਾਂ ਨੂੰ ਮਾੜਾ ਜਿਹਾ ਇਹਦੇ ਵਿੱਚ ਸੋਕ ਕਰ ਲਓ, ਇਹ ਨਾ ਸੁੱਕ ਜਾਣ, ਥੋੜੇ ਥੋੜੇ ਕਰਕੇ ਹੀ ਹੋਣੇ ਆ ਇਹ। ਦੇਖ ਕੇ ਕਰ ਲਓ ਮਾੜਾ ਜਿਹਾ ਇਹਨਾਂ ਨੂੰ, ਠੀਕ ਹੈ। ਐਨ ਚੰਗੀ ਤਰ੍ਹਾਂ ਇਹਨਾਂ ਨੂੰ ਸੋਕ ਦਿਓ। ਤੇ ਵਿੱਚ ਸਾਡੇ ਚਿਲੀ ਫਲੇਕਸ ਪਏ ਆ, ਓਰੀਗੈਨੋ ਪਿਆ, ਨੂਣ ਪਿਆ, ਅਰਾਰੂਟ ਪਿਆ। ਇੱਧਰ ਸਾਡਾ ਤੇਲ ਹੈ ਜੀ, ਥੋੜਾ ਜਿਹਾ ਇਹਨੂੰ ਵੀ ਬਾਲ ਦਈਏ, ਘੱਟ ਆਂਚ ਪਰ ਕਰ ਦਈਏ ਥੋੜਾ ਜਿਹਾ ਵੀ ਚੰਗੀ ਤਰ੍ਹਾਂ ਹੋ ਜਾਵੇ ਜੀ ਇਹ ਗਰਮ, ਠੀਕ ਹੈ। ਮੰਮੀ, ਐਨ ਚੰਗੀ ਤਰ੍ਹਾਂ ਨਾ ਪਾਣੀ ਹੋ ਜਵੇ, ਸਾਫ਼ ਜਿਹਾ ਹੋ ਜਵੇ, ਐਨ ਸੁੱਕ ਜਵੇ। ਹੂੰ ਇਹ ਪਲੇਟਾਂ ਨਾ ਜੀ ਜਿਹੜੀਆਂ ਮੈਂ ਲੈ ਕੇ ਆਈ ਸੀਗੀ, ਸ਼੍ਰੀ ਚਮਕੌਰ ਸਾਹਿਬ ਦੀ ਜਿਹੜੀ ਸਭਾ ਸੀਗੀ ਨਾ, ਉੱਥੇ ਤੋਂ ਲੈ ਕੇ ਆਈ ਸੀਗੀ। ਅੱਜ ਮੈਨੂੰ ਇਹ ਮਿਲ ਗਈਆਂ ਤਾਂ ਮੈਂ ਕਿਹਾ ਇਹਦੇ ਵਿੱਚ ਹੀ ਆਪਾਂ ਰੈਸਿਪੀ ਕਰਾਂਗੇ ਟਰਾਈ, ਠੀਕ ਆ। ਦੇਖੋ ਮੰਮੀ, ਹਲੇ ਥੋੜੇ ਜਿਹੇ ਗਿੱਲੇ ਆ, ਥੋੜੇ ਥੋੜੇ ਕਰਕੇ ਸੋਕ ਲਓ। ਐ ਸੁੱਕਣੇ ਹੀ ਨਹੀਂ,
ਸੁੱਕ ਗਏ।
ਸੁੱਕ ਗਏ।
ਇੰਨੀ ਗਰਮੀ ਪਈ ਹੈ, ਬੰਦੇ ਸੁੱਕਦੇ ਆ, ਤੂੰ ਇਹਨੂੰ ਰੋਨੀ ਹੈ। ਹਾਂ, ਗੱਲਾਂ ਤਾਂ ਦੇਖ ਲੈ।
ਠੀਕ ਹੈ, ਇਹ ਗੱਲ ਹੈ, ਹੋ ਗਏ ਸਾਡੇ।
ਹਟ।
ਹੂੰ ਕਰ ਦੋ, ਟ੍ਰਾਂਸਫਰ ਕਰ ਦੋ।
ਹੁਣ ਥੱਲੇ ਗਿਰ ਦਵਾਂ?
ਕਿਉਂ ਖੋਲੋ ਜਮਾ। ਹੁਣ ਪਹਿਲਾਂ ਪਤਾ ਕਿਆ ਕਰੋ, ਨੂਣ ਛਿੜਕੋ ਇਹਦੇ 'ਚ ਐਨ ਚੰਗੀ ਤਰ੍ਹਾਂ, ਐਨ ਫਲੋਰ ਕੇ।
ਹੂੰ
ਵੈਰੀ ਗੁੱਡ, ਹੋਰ ਛਿੜਕ ਲਓ। ਹਾਂ, ਹੁਣ ਮਿਕਸ ਕਰੋ ਇਹਨੂੰ।
ਹੋਏ ਜਾਣੀ ਸਾਰੀ ਚੀਜ਼ਾਂ ਮਿਕਸ ਕਰਨੀਆਂ ਜਦ ਪਾਗਲ ਕੁੜੀ।
ਨਹੀਂ ਯਾਰ, ਪਾਗਲ ਦੀ ਨਹੀਂ ਗੱਲ ਹੈਗੀ, ਜਿਹੜੀ ਚੀਜ਼ ਜਿਸ ਟਾਈਮ ਵਰਤ ਹੋਣੀ ਹੈ ਨਾ, ਉਹ ਚੀਜ਼ ਉਸ ਟਾਈਮ ਹੀ ਵਰਤ ਹੋਣੀ ਆ।
ਜੇ ਸਾਰਾ ਕੁਝ ਰਲਣਾ ਫਿਰ ਨਾਲ ਨਮਕ ਵੀ ਰਲ ਜਾਣਾ।
ਚਲੋ ਹੁਣ ਪਾਓ ਔਰੀਗੈਨੋ ਤੇ ਆਪਣਾ ਚਿੱਲੀ ਫਲੇਕਸ। ਪਾ ਲਓ ਪਾ ਲਓ, ਪੈ ਨਹੀਂ ਰਿਹਾ ਸਵਾਰ ਕੇ ਨਹੀਂ ਪੈ ਰਿਹਾ, ਇਹਦੇ ਮੂਹਰੇ ਕੁਛ ਅੜਿਆ ਵਾ।
ਮੂਹਰੇ ਤੇ ਬੜਾ ਹੀ ਖੋਲ ਲਵਾਂ।
ਲੱਗ ਤਾਂ ਗਏ ਵੀ ਅਸੀਂ ਰੈਸਿਪੀ ਬਣਾਉਣ ਪਰ। ਹੂੰ ਆ ਗਈਆਂ ਮਿਰਚਾਂ, ਲੈ ਤਾਂ ਜਮਾ ਹੀ ਨਹੀਂ ਨਿਕਲ ਰਹੀਆਂ।
ਐ ਨਹੀਂ ਕਰਨਾ।
ਹਾਂ, ਵੈਰੀ ਗੁੱਡ। ਬਸ ਆਹ ਵੀ ਤਾਂ ਹੁੰਦੀ ਹੈ ਕੋਈ ਮੇਜਰਮੈਂਟ ਮੰਮੀ ਦੇ ਹੱਥ ਦਾ।
ਹੂੰ।
ਆਹੋ ਫਿਰ
ਹੁਣ ਆਟਾ ਪਾ ਦਵਾਂ?
ਨਾ ਪਤਾ ਹਾਂ, ਚੀਨੀ ਪਾ ਦੋ ਨਾ, ਚੀਨੀ ਦੀ ਲੋੜ ਆ ਹਲੇ।
ਅਰਾਰੋਟ।
ਅਰਾਰੋਟ ਪਾਓ ਹੁਣ, ਘੁਮਾਓ ਐਨ ਚੰਗੀ ਤਰ੍ਹਾਂ। ਹੂੰ ਇਹ ਬਹੁਤ ਈਜ਼ੀ ਰੈਸਿਪੀ ਹੈ ਜੀ। ਸਾਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ, ਅਗਰ ਤੁਸੀਂ ਹੋਰ ਇਸ ਤਰ੍ਹਾਂ ਦੀਆਂ ਰੈਸਿਪੀਆਂ ਚਾਹੁੰਦੇ ਆ ਤਾਂ ਮੈਨੂੰ ਜ਼ਰੂਰ ਦੱਸਿਓ। ਤੇ ਇੱਕ ਮੈਂ ਸ਼ੋਰਟਸ ਪਾਉਣ ਲੱਗ ਗਈ, ਉਹਦੇ ਵਿੱਚ ਨਾ ਜਿੰਨੇ ਵੀ ਮੇਰੇ ਵਿਊਅਰਸ ਮੈਨੂੰ ਪਸੰਦ ਕਰਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਸਪੈਸ਼ਲ ਮੈਂ ਇੱਕ ਸ਼ਾਰਟ ਵੀਡੀਓ ਬਣਾ ਕੇ ਪਾ ਰਹੀ ਹਾਂ।
ਗਾਲਾਂ ਕੱਢਦੇ ਆ ਸਾਰੇ ਉੱਥੇ ਹੀ ਬੈਠੇ।
ਹਾਂ ਹਾਂ ਚਲੋ ਕੁਛ ਵੀ ਆ, ਚਾਹੇ ਗਾਲਾਂ ਕੱਢਦੇ ਮੇਰੇ ਆਪਣੇ ਆ, ਠੀਕ ਆ, ਨਹੀਂ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ, ਠੀਕ ਹੈ।
ਹਾਂ ਹਾਂ, ਸਹੀ ਗੱਲ।
ਫਿਰ ਵੀ ਮੈਂ ਉਹਨਾਂ ਦਾ ਮਾਣ ਤਾਣ ਕਰ ਰਹੀ ਹਾਂ, ਉਹਨਾਂ ਨੂੰ ਉਹ ਕਰ ਰਹੀ ਹਾਂ, ਠੀਕ ਹੈ।
ਸੱਚਾ ਗੁਰੂ ਉਹ ਹੈ ਜਿਹੜਾ ਸਾਨੂੰ ਸਿੱਖਿਆ ਦਿੰਦਾ,
ਸਿੱਖਿਆ ਦਵੇ ਪਰ ਚੱਜ ਨਾਲ, ਹਾਂ ਸਮਝਾਵੇ।
ਚੰਗੀ ਸਿੱਖਿਆ ਦੇਵੇ, ਮਤਲਬ ਚੰਗੀ ਤਰ੍ਹਾਂ ਸਮਝਾਵੇ ਵੀ ਇਹ ਨਹੀਂ, ਇਹ ਇਹ ਇਸ ਤਰ੍ਹਾਂ ਹੀ ਕਰਨਾ ਹੈ।
ਵੈਰੀ ਗੁੱਡ। ਹਾਂ, ਆਹ ਗੱਲ ਹੁੰਦੀ ਆ।
ਹਾਂ,
ਹਾਂ
ਰਲ ਗਿਆ ਹੁਣ ਤਾਂ।
ਹੁਣ ਹੁਣ ਬਸ ਇਹਨੂੰ ਦੇਖੋ ਨੇ ਅੱਧਾ ਘੰਟਾ ਖੜ ਕੇ ਇਹਨੇ ਤਾਂ ਬਣਨਾ। ਆਹੋ ਫਿਰ ਹੁਣ ਬਸ ਇਹਨੂੰ ਤਲੋ, ਦੇਖੋ ਪਹਿਲਾਂ ਇੱਕ ਅੱਧਾ ਪਾ ਕੇ ਦੇਖੋ ਵਿੱਚ ਵੀ, ਹਾਂ ਭੁਰਭੁਰਾ ਚਾਹੀਦਾ ਇਹ ਬਸ।
ਥੋੜਾ ਪਾ ਕੇ ਦੇਖ ਲੈਂਦੇ ਹਾਂ। ਵਾਹਿਗੁਰੂ ਸਤਨਾਮ। ਹੌਲੀ ਪਹਿਲੇ ਲੱਗੀ ਤੇਲ ਗਏ ਖੱਬੋ ਜੀ।
ਨਾ ਮੰਮੀਆਂ ਦਾ ਕੰਮ ਆ ਹੁੰਦਾ ਜੀ ਗਾਲਾਂ ਕੱਢਣਾ।
ਮੰਮੀ ਦੇ ਗਾਲਾਂ ਨੂੰ ਕਈ ਲੋਕ ਤਰਸਦੇ ਆ।
ਤਰਸਦੇ ਤਾਂ ਹੈਗੇ ਆ, ਫਿਰ ਇਹਦਾ ਮਤਲਬ ਨਜ਼ਰ ਬਸ ਗਾਲਾਂ ਕੱਢ ਕੇ ਕਹਿ ਦੋ ਤਰਸਦੇ ਆ, ਗਾਲਾਂ ਕੱਢ ਕੇ ਕਹਿ ਦੋ ਤਰਸਦੇ ਆ।
ਫੇਰ ਤੁਹਾਡੇ ਕੋਲ ਮੰਮੀ ਹੁੰਦੀ ਉਹ ਤੁਸੀਂ ਗਾਲਾਂ ਨਹੀਂ ਖਾ ਸਕਦੇ। ਇੱਕ ਹੈਗੀ ਅਮੜੀ ਲਾਵੇ ਚਮੜੀ, ਫਿਰ ਵੀ ਸੀਨੇ ਨਾਲ ਲਾਉਂਦੀ ਹੈ।
ਹੂੰ ਹੂੰ ਅੱਛਾ,
ਇਹ ਗੱਲ ਸਹੀ ਕਹੀ ਹੈ ਸਿਆਣਿਆਂ ਨੇ, ਅਮੜੀ ਲਾਵੇ ਚਮੜੀ ਸੀਨੇ ਨਾਲ ਲਾਉਂਦੀ, ਬਾਅਦ ਚੋਂ ਆਪ ਵੀ ਰੋਂਦੀ ਹੈ।
ਹਾਂ ਸਹੀ ਆ। ਹੂੰ, ਲਾਉਂਦੀ ਆ। ਆਪ ਹੀ ਰੋਂਦੀ ਆ ਵੀ ਮੇਰੇ ਤੇ ਮੇਰੀ ਧੀ ਕੁੱਟ ਹੋ ਗਈ, ਮੇਰੇ ਤੇ ਮੇਰਾ ਮੁੰਡਾ ਕੁੱਟ ਹੋ ਗਿਆ।
ਹਾਂ ਹਾਂ
ਪਰ ਕਿਸੇ ਨੇ ਇੱਕ ਗੱਲ ਇਹ ਵੀ ਸੱਚ ਕਹੀ ਆ ਵੀ ਮਾਂ-ਬਾਪ ਮੁੰਡੇ ਨੂੰ ਕੁੱਟਦੇ ਆ, ਮੁੰਡਾ ਤਾਂ ਜਦੇ ਬੋਲਟ ਦੀ ਚਾਬੀ ਲੈ ਕੇ ਲੰਘ ਜਾਂਦਾ, ਕੁੜੀ ਉੱਥੇ ਹੀ ਬਿਸਕੀ ਜਾਂਦੀ ਆ, ਸਿੰਗੀ ਜਾਂਦੀ ਆ ਕਿਤੇ ਖੂੰਜੇ 'ਚ ਲੱਗ ਕੇ।
ਹਾਂ ਹਾਂ। ਕੁੜੀ ਨੇ ਕਿੱਥੇ ਜਾਣਾ, ਤਾਂ ਹੀ ਤਾਂ ਕਿਸੇ ਨੇ ਤਾਂ ਹੀ ਕਿਸੇ ਨੇ ਕਿਹਾ ਨਾ ਧੀਆਂ ਧੀਰਾਂ,
ਉਹੀ ਤਾਂ ਗੱਲ ਆ ਨਾ। ਹਾਂ, ਧੀਆਂ ਧੀਆਂ, ਹਾਂ, ਤਾਂ ਹੀ ਤਾਂ ਹੀ ਬਾਪ ਨੂੰ ਧੀਆਂ ਨਾਲ ਪਿਆਰ ਹੁੰਦਾ।
ਧੀਆਂ ਧੀਰਾਂ। ਹਾਂ,
ਆਹੀ ਗੱਲ ਕਰਕੇ ਬਾਪ ਨੂੰ ਧੀਆਂ ਨਾਲ ਪਿਆਰ ਹੁੰਦਾ।
ਬਾਪ ਦੇ ਨਾਲ ਜ਼ਿਆਦਾ ਜੁੜੀਆਂ ਵੀ ਹੁੰਦੀਆਂ ਧੀਆਂ, ਕਿਉਂਕਿ ਬਾਪ ਨੂੰ ਵੀ ਪਤਾ ਹੁੰਦਾ। ਬੇਸ਼ੱਕ ਜੀ ਬਾਪ ਮੂੰਹ ਨਾਲ ਬੋਲਦਾ ਨਹੀਂ ਹੈਗਾ, ਪਰ ਉਹਦੇ ਦਿਲ ਵਿੱਚ ਜੋ ਇੱਜ਼ਤ ਆ, ਮਾਣ ਆ, ਉਹ ਉਹਦੇ ਮਨ ਵਿੱਚ ਆ।
ਹਾਂ ਹਾਂ, ਚਲੋ ਹੁਣ ਇਹਨੂੰ ਕੱਢੋ ਫਿਰ, ਜ਼ਿਆਦਾ ਫਰਾਈ ਨਾ ਕਰੋ, ਕੈੜੇ ਕੈੜੇ ਜੀ ਖਾਵਾਂਗੇ।
ਹਟ,
ਨਾ ਆ ਦੇਖ ਲਓ ਕਿੱਦਾਂ ਬੋਲੀ ਜਾਂਦੇ ਆ ਤੁਸੀਂ ਮੈਨੂੰ ਅੱਜ।
ਮੈਂ ਤਾਂ ਬੋਲਦੀ ਆ, ਪਤਾ ਕਿਆ, ਤੇਰੇ ਜਦ ਖੱਬੇ ਹੱਥ ਨਾਲ ਚੱਕ ਨਹੀਂ ਹੋ ਰਿਹਾ ਕੁਛ, ਤੂੰ ਕਿਉਂ ਚੱਕਦੀ ਆ?
ਕਿਉਂ ਨਹੀਂ ਚੱਕ
ਗੈਸ ਘੱਟ ਕਰ ਲਾ।
ਅੰਨੀਆਂ ਵੀਡੀਓਜ਼ ਬਣਾ ਕੇ ਪਾਨੀ ਆ ਮੈਂ। ਹਮ। ਦੇਖਣ ਨੂੰ ਤਾਂ ਸਵਾਦ ਲੱਗ ਰਹੇ ਆ। ਕੋਈ ਨਹੀਂ, ਕੱਢੋ ਕੱਢੋ ਕੱਢੋ, ਦੂਸਰਾ ਬੂਰ ਪਾਓ ਹੁਣ, ਥੋੜੇ ਥੋੜੇ ਕਰਕੇ ਪਾ ਲਓ ਮੰਮੀ। ਹੂੰ ਵਾਹ, ਆ ਜਾਓ ਮੇਰੀਆਂ ਮਾਸੀਆਂ, ਚਾਚੀਆਂ, ਤਾਈਆਂ, ਭੂਆਂ, ਜਿੰਨੀਆਂ ਵੀ ਹੈਗੀਆਂ ਭਾਬੀਆਂ।
ਪਾਈ ਦੇ। ਵੈਸੇ ਵਧੀਆ ਗੱਲ ਹੈ ਵੀ ਇਹ ਜੇ ਵਾਕਈ ਵਧੀਆ ਬਣੇ ਤਾਂ ਇਹ ਬੱਚਿਆਂ ਵਾਸਤੇ ਬਹੁਤ ਵਧੀਆ ਗੱਲ ਆ ਬਣਾਉਣੇ ਨੂੰ ਵੀ, ਨਾਲੇ ਤਾਂ ਇਹ ਵੇਸਟ ਨਹੀਂ ਜਾਂਦੇ ਹਨਾ, ਨਾਲੇ ਆਪਣੀ ਡਿਸ਼ ਬਣ ਜਾਂਦੀ ਹੈ।
ਹੂੰ ਬਹੁਤ ਫਾਇਦੇਮੰਦ ਆ। ਹੂੰ ਹਾਂਜੀ ਜੀ, you are right. ਵਾਹ, ਹੁਣ ਕਿਹੜੇ ਕਿਹੜੇ ਜੀ ਨਾ ਜਿਹੜੇ ਇਹ ਹੋਣੇ ਆ।
ਭੁੰਨੋ ਜੀ ਹੁਣ ਤੁਸੀਂ, ਤੇ ਮੈਂ ਦੇਖਾਂ।
ਹਾਂ ਸ਼ੋਰ, ਅਸੀਂ ਭੁੰਨਦੇ ਆ। ਦੇਖਿਓ ਜੀ, ਤੁਸੀਂ ਸਾਨੂੰ ਦੇਖਣਾ ਹੈ, ਦੇਖਿਓ ਫਿਰ ਸ਼ੋਰ। ਸਰੋਂ ਦਾ ਤੇਲ ਹੈ ਜੀ, ਠੀਕ ਆ। ਬੇਸ਼ੱਕ ਇਹਨੂੰ ਬਾਅਦ ਚ ਤੁਸੀਂ ਇੱਕ ਰੈਪਰ ਦੇ ਵਿੱਚ ਪਾ ਕੇ ਇਹਨੂੰ ਸੋਕ ਵੀ ਕਰ ਸਕਦੇ ਹੋ, ਤਾਂ ਕਿ ਘੱਟ ਬਾਅਦ ਚ ਤੇਲ ਸਾਡਾ ਵਰਤ ਹੋ ਜਾਵੇ, ਠੀਕ ਆ। ਸੋ ਹੁਣ ਆਪਾਂ ਟੇਸਟਿੰਗ ਟਾਈਮ ਮਿਲਦੇ ਆ ਤੁਹਾਨੂੰ। ਹੋ ਗਏ ਬਣ ਕੇ ਪੇਸ਼।
ਉਹ ਵੈਸੇ ਕਿਹੜੇ ਕਿਹੜੇ ਜਿਹੇ ਬਣ ਗਏ ਨਾ ਕੁਰਕੁਰੇ ਮੰਗਣਾ।
ਹਾਂ, ਕੁਰਕੁਰੇ ਜੇ ਬਣ ਗਏ, ਰਾਈਟ। ਉਹ ਕਿਆ ਕਹਿੰਦੇ ਆ ਵੀ ਖਾ ਸਕਦੇ ਆ ਸਾਰੇ ਇਹਨੂੰ ਕਿ ਬਸ?
ਹੂੰ।
ਹੂੰ।
ਕੋਈ ਫਰਕ ਹੀ ਨਹੀਂ ਹੈਗਾ।
ਕਾਹਦੇ ਚ ਵੀ ਕਿਆ ਕਹਿਣਾ ਚਾਹੁੰਦੇ ਆ?
ਵੀ ਬਹੁਤ ਵਧੀਆ ਬਣੇ ਹੋਏ ਆ, ਮੇਰਾ ਕਹਿਣ ਦਾ ਮਤਲਬ ਇਹ ਹੈ।
ਹੂੰ, ਤਾਂ ਹੀ ਕਹਿੰਦੇ ਆਲੂ ਦੇ ਛਿਲਕੇ ਵੀ ਫਾਇਦਾ ਕਰਦੇ, ਮਤਲਬ ਮੀਨਸ ਦੁਨੀਆ ਤੇ ਜਿੰਨੀਆਂ ਵੀ ਸਬਜ਼ੀਆਂ ਉਹਨਾਂ ਦੇ ਛਿਲਕੇ ਕਿਸੇ ਨਾ ਕਿਸੇ ਕੰਮ ਆਉਂਦੇ ਆ। ਦੇਖ ਲਓ, ਇੱਥੇ ਤੇ ਇਹ ਗੱਲ ਸਾਬਿਤ ਹੁੰਦੀ ਹੈ। ਦੇਖੀ ਕਿਵੇਂ ਕਰਚ ਕਰਚ ਕਰਾਈ ਵੀ ਹੈ, ਮੇਰੇ ਮੂੰਹ 'ਚ ਪਾਣੀ ਲਿਆਉਣੇ ਆ, ਦੇਖੀ ਕਰਚ ਕਰਚ ਕਰ ਰਹੇ ਆ ਨਾਲੇ ਦੰਦਾਂ ਨਾਲ।
ਹੂੰ। ਉਹੀ ਗੱਲ ਆ, ਜਿਵੇਂ ਆਪਾਂ ਪਕੌੜੀਆਂ ਖਾਂਦੇ ਆ, ਇਸ ਤਰ੍ਹਾਂ ਦਾ।
ਹੂੰ। ਅੱਛਾ, ਉਹ ਫਿਰ ਉਹ ਟੇਸਟ ਆ ਰਿਹਾ ਹੈ।
ਹੂੰ।
ਠੀਕ ਹੈ, ਜੇ ਬੂਬੂ ਹੁੰਦੀ ਉਹਨੇ ਖਾਣੇ ਤੇ ਸਾਰੇ। ਮੈਂ ਮੈਂ ਪੀਸ਼।
ਸਹੀ ਗੱਲ ਆ, ਵੈਸੇ ਇਹਨਾਂ ਨੂੰ ਕੋਈ ਕਹਿ ਨਹੀਂ ਸਕਦਾ ਵੀ ਇਹ ਛਿਲਕਾ।
ਹੂੰ, ਅੱਛਾ।
ਇੰਨਾ ਵਧੀਆ ਟੇਸਟ ਆ ਰਿਹਾ ਇਹਨਾਂ ਦਾ।
ਹਾਂ, ਸੋ ਜਿੰਨੀਆਂ ਵੀ ਹੈਗੀਆਂ ਜੀ ਮੇਰੇ ਵਿਊਅਰਸ ਦੇਖ ਰਹੇ ਵੀਡੀਓ, ਮੈਨੂੰ ਨਾ ਇੱਕ ਵਾਰੀ ਤੁਸੀਂ ਇਹ ਵੀਡੀਓ ਮਤਲਬ ਦੇਖ ਕੇ ਘਰ ਦੇ ਵਿੱਚ ਰੈਸਿਪੀ ਟਰਾਈ ਕਰਕੇ ਜਰੂਰ ਦੱਸਿਓ ਵੀ ਤੁਹਾਡਾ ਕੀ ਓਪੀਨੀਅਨ ਆ ਇਸ ਰੈਸਿਪੀ ਨੂੰ ਲੈ ਕੇ, ਕੀ ਇਹ ਰੈਸਿਪੀ ਸਹੀ ਆ, ਠੀਕ ਆ ਜਾਂ ਗਲਤ ਹੈ।
Bye bye.
ਸੋ ਜਰੂਰ ਦੱਸਿਓ। ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਓਕੇ ਫਿਰ, ਬਾਏ ਬਾਏ।